ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲੇ ਬਖਸ਼ੇ ਜੀ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਜਿਹੜੀ ਰਾਤ ਨਿਕਲੀ ਹੈ ਜੀ, ਉਹ ਤੂਫਾਨ ਚੱਲਿਆ ਰਾਤ, ਉਹ ਮੀਂਹ ਪਿਆ ਵੀ ਜਿਹੜਾ ਕਣਕ ਦਾ ਕੰਮ ਸੀ ਉਹ ਸਾਰਾ ਵਿੱਚੇ ਠੱਪ ਹੋ ਗਿਆ। ਕਈ ਜਗ੍ਹਾਵਾਂ 'ਤੇ ਤਾਂ ਐਹਣ ਵੀ ਕਹਿ ਦਿੰਦੇ ਉਹਨੂੰ, ਗੋਲੇ ਵੀ ਕਹਿ ਦਿੰਦੇ ਆ, ਬਰਫ਼ ਦੇ ਡਲੇ ਵੀ ਕਹਿ ਦਿੰਦੇ ਆ, ਉਹ ਵੀ ਪੈ ਗਏ। ਵੀ ਚਲੋ ਵਾਹਿਗੁਰੂ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਸ਼ੁਰੂ ਤੋਂ ਹੀ, ਜਦ ਤੱਕ ਕਣਕਾਂ ਰੰਗ ਬਦਲਣੀਆਂ ਸ਼ੁਰੂ ਕਰ ਦਿੰਦੇ ਵੀ ਇਹੀ ਅਰਦਾਸ ਹੁੰਦੀ ਸਾਡੀ, ਵਾਹਿਗੁਰੂ ਵੀ ਭਾਈ ਜਿਹੜਾ ਦਾਣਾ ਦਾਣਾ ਬੀਜਿਆ ਵਾ ਸਭ ਦੇ ਆਪਣੇ ਆਪਣੇ ਘਰ ਪਹੁੰਚੇ ਤੇ ਸਭ ਦੀਆਂ ਹੋਵੇ ਮਨੋਕਾਮਨਾਵਾਂ ਪੂਰੀਆਂ। ਪਰ ਰੱਬ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਾਜੀ। ਇਸ ਵਾਰ ਕਹਿੰਦੇ ਸੀ ਵੀ ਵੈਦਰ ਨੇ ਪੂਰਾ ਸਾਥ ਦਿੱਤਾ ਫਸਲ ਦਾ, ਕਣਕ ਦਾ, ਜਦੋਂ ਤੱਕ ਪੱਕੀ ਨਹੀਂ। ਜਦ ਹੁਣ ਪੱਕ ਗਈ, ਹੁਣ ਸਾਰਿਆਂ ਦੀ ਜਾਨ ਮੁੱਠੀ 'ਚ ਆਈ ਵੀ ਹੈ। ਮੈਂ ਮੰਡੀ 'ਚ ਜਾ ਕੇ ਆਇਆ ਜੀ, ਮੈਂ ਜਸਵੀਰ ਬਾਈ ਦੀ ਆਪਣੇ ਦੀ ਕਣਕ ਗੇਰ ਕੇ ਆਇਆ ਮੰਡੀ ਦੇ ਵਿੱਚ। ਉਹ ਮੰਡੀ ਦੇ ਵਿੱਚ ਕਣਕਾਂ ਦੇ ਥੱਲੇ ਪਾਣੀ ਘੁੰਮਦਾ ਜੀ, ਜਿਹੜੀ ਬੋਰੀ ਭਰੀਆਂ ਪਈਆਂ ਉਹ ਸਾਰੀਆਂ ਗਿੱਲੀਆਂ ਹੋ ਗਈਆਂ ਰਾਤ ਨੂੰ, ਕਿਉਂ ਐਨ ਟਾਈਮ ਟੂ ਟਾਈਮ ਇਹ ਸਾਰਾ ਕੰਮ ਹੋਇਆ ਜੀ। ਇੱਕੋ ਲਖਤ ਹਵਾ ਆ ਗਈ, ਉਹ ਤੋਂ ਬਾਅਦ ਮੀਂਹ ਵੀ ਨਾਲੇ ਆ ਗਿਆ, ਵੀ ਤੂਫਾਨ ਉਹ ਚੱਲਿਆ, ਰਸਤੇ ਦੇ ਵਿੱਚ ਦਰਖਤ ਗਿਰੇ ਪਏ ਆ, ਕੋਈ ਤਾਰਾਂ ਪਰ ਗਿਰ ਗਿਆ, ਕਿਤੇ ਖੰਭਾ ਟੁੱਟ ਗਿਆ, ਕਿਤੇ ਕੁਛ। ਲਾਈਟ ਹੋ ਗਈ ਜੀ ਗੁੱਲ। ਲਾਈਟ ਗੁੱਲ ਹੋਣ ਦੇ ਨਾਲ ਨਾਲ ਸਵੇਰ ਦਾ ਜੀ ਅੱਜ ਘਰ ਦੇ ਵਿੱਚ ਵੀ ਗਾਹ ਪਿਆ ਵਾ ਲਾਈਟ ਪਿੱਛੇ ਹੀ, ਲਾਈਟ ਪਿੱਛੇ ਗਾਹ ਪਿਆ ਵਾ। ਸੰਦੀਪ ਨੂੰ ਬਸ ਇਹੀ ਟੈਨਸ਼ਨ ਹੋ ਜਾਂਦੀ ਵੀ ਟੈਂਕੀ ਪਾਣੀ ਦੀ, ਟੈਂਕੀ ਪਾਣੀ ਦੀ ਹੋਈ ਜਾਂਦੀ ਆ। ਇੱਕ ਬੰਦਾ ਹੁੰਦਾ ਵੀ ਥੋੜ੍ਹਾ ਜਿਹਾ ਸੋਚ ਸਮਝ ਕੇ ਕੰਮ ਲੱਗ ਜਾਂਦਾ ਫਿਰ ਕਰਨ, ਜਾਂ ਪਤਾ ਵੀ ਇਹ ਚੀਜ਼ ਦੀ ਸਾਨੂੰ ਦਿੱਕਤ ਆ ਸਕਦੀ ਹੈ ਤਾਂ ਉਹਨੂੰ ਆਪਾਂ ਲਿਮਟ ਨਾਲ ਵਰਤੀਏ। ਪਰ ਇਹ ਲਿਮਟ ਨਾਲ ਵਰਤਦੇ ਨਹੀਂ, ਉਲਟਾ ਉਹਦੇ ਪਿੱਛੇ ਕਲੇਸ਼ ਕਰਨ ਬਹਿ ਜਾਣਾ, ਉਹ ਜਨਰੇਟਰ ਲਿਆਓ, ਉਹ ਫਲਾਣਾ ਲਿਆਓ, ਲਾਈਟ ਨਹੀਂ ਆਈ, ਉਹ ਆਏਂ ਨਹੀਂ ਹੋਇਆ। ਵੀ ਰੌਲਾ ਪਾਉਣ ਨਾਲ ਕੋਈ ਹੱਲ ਨਹੀਂ ਹੁੰਦਾ। ਜਿਹੜੀ ਬਿਪਤਾ ਉਹ ਤਾਂ ਝੱਲਣੀ ਪੈਣੀ, ਜਿਹੜੀ ਲਾਈਟ ਵਾਲੀ ਬਿਪਤਾ ਜਾਂ ਪਾਣੀ ਮੁੱਕ ਗਿਆ ਉਹ ਤਾਂ ਭਾਈ ਹੁਣ ਝੱਲਣੀ ਓ ਪੈਣੀ ਹੈ। ਪਾਣੀ ਹੈਗਾ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਹੀਂ ਹੈਗਾ, ਬਸ ਉਹਦੇ ਪਿੱਛੇ ਹੀ ਗਾਹ। ਅਤੇ ਹੁਣ ਸਵੇਰ ਦਾ ਟਾਈਮ ਹੈ ਜੀ, ਟਾਈਮ ਹੋ ਚੱਲਿਆ ਤਕਰੀਬਨ 10 ਵੱਜ ਚੱਲੇ। ਅਤੇ ਸਾਫ਼ ਸਫਾਈਆ ਕਰਿਆ ਜੀ ਅੰਦਰਾਂ ਤੋਂ, ਵਿੱਚ ਤੇ ਕੁਛ ਗਰਦ ਨਿਕਲੀ। ਉਹ ਰਾਤ ਦੀ ਇੰਨੀ ਹਵਾ ਚੱਲੀ ਵੀ ਜਿਹੜੀ ਗਰਦ ਆ ਕਣਕਾਂ ਦਾ ਨਾ ਵਿੱਚ ਅਸਮਾਨ ਨੂੰ ਚੜ੍ਹਿਆ ਹੋਇਆ ਤਾਂ ਉਹ ਕੁਛ ਥੱਲੇ ਉਤਰ ਗਿਆ। ਚਲੋ ਮੀਂਹ ਪੈਣ ਨਾਲ ਵੀ ਚਲੋ ਇੱਕ ਮੌਸਮ ਤਾਂ ਚਲੋ ਕਲੀਅਰ ਹੋਊਗਾ, ਜਿਹੜੇ ਕਣਕਾਂ ਵੱਢਣ ਨਾਲ ਜਾਂ ਥਰੈਸ਼ਰ ਚੱਲਣ ਨਾਲ ਵਿੱਚ ਸਰ੍ਹੋਂ ਥਰੈਸ਼ਰਾਂ ਨਾਲ ਕੱਢੀਆਂ, ਉਹ ਗਰਦਾ ਚੜ੍ਹਿਆ ਸੀ, ਉਹ ਉਤਰ ਗਿਆ। ਅਤੇ ਬਾਕੀ ਕਣਕ ਨੂੰ ਤਾਂ ਹਜੇ ਨੁਕਸਾਨ ਹੈਗਾ ਹੀ ਹੈਗਾ। ਅਤੇ ਹੁਣ ਮੈਂ ਬੈਕ ਕੈਮਰਾ ਕਰਦਾ ਹੁਣ, ਦੋਹੇ ਜਣੀਆਂ ਦਰਾਣੀਆਂ ਜਠਾਣੀਆਂ ਬੈਠੀਆਂ ਸਲਾਹਾਂ ਜਿਹੀਆਂ ਕਰੀ ਜਾਂਦੀਆਂ। ਪਤਾ ਇੱਕ ਗੱਲ ਹੈਗੀ ਆ ਵੀ 5 ਮਿੰਟ ਵਾਸਤੇ ਲਾਈਟ ਆਈ ਸੀ, ਸਿਰਫ 5 ਮਿੰਟ ਵਾਸਤੇ ਲਾਈਟ ਆਈ, 5 ਮਿੰਟ ਵਾਸਤੇ। ਤੇ ਸੰਦੀਪ ਨੇ ਜਦੋਂ ਕਹਿਤਾ, ਕਹਿੰਦੀ ਮੋਟਰ ਚਲਾਇਓ, ਮੈਂ ਪ੍ਰਸ਼ਾਦਾ ਛਕਦਾ ਤਾ ਉਸ ਟਾਈਮ।
ਤੇ ਭਾਬੀ ਜੀ ਨੂੰ ਮੈਂ ਕਿਹਾ ਵੀ ਚੱਲ, ਮੈਂ ਹੁਣ ਕਿਹੜੇ ਲਾਈਟ ਭੱਜਣੀ, ਜਾਂ ਆਏਗੀ ਫੇਰ ਨਹੀਂ ਭੱਜਦੀ ਹੈਗੀ। ਚੱਲ ਉਹਨਾਂ ਨੇ ਮੋਟਰ ਚਲਾਈ ਨਹੀਂ, 5 ਮਿੰਟ ਬਾਅਦ ਲਾਈਟ ਭੱਜ ਗਈ ਜੀ। ਉਦੋਂ ਬਾਅਦ ਸੰਦੀਪ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਉਹਦਾ BP ਵੱਧ ਜਾਂਦਾ ਜਦੇ। ਮੈਂ ਕਿਹਾ ਤਾਂ ਫਲਾਣਾ ਢਮਕਾਣਾ, ਦੀਦੀ ਨੇ ਮੋਟਰ ਨਹੀਂ ਚਲਾਈ। ਦੀਦੀ ਨੇ ਵੀ ਮੂਹਰੇ ਤੇ ਕਹਿ ਤਾ, ਕਹਿੰਦੀ ਮੈਨੂੰ ਵਿੱਕੀ ਨੇ ਕਹਿ ਤਾ ਵੀ ਲਾਈਟ ਨਹੀਂ ਭੱਜਦੀ ਹੈਗੀ। ਮੈਂ ਤਾਂ ਨਹੀਂ ਗਿਆ। ਮੈਂ ਵੀ ਜਦੋਂ ਗੱਲ ਕਹੀ, ਮੈਂ ਅੱਗੇ ਤਾਂ ਤੁਸੀਂ ਪਤਾ ਨਹੀਂ ਮੇਰਾ ਕਿੰਨਾ ਕੁ ਕਹਿਣਾ ਮੰਨਦੇ, ਜਿਹੜਾ ਅੱਜ ਮੰਨ ਲਿਆ ਵੀ ਜਿਹੜੀ ਮੋਟਰ ਨਹੀਂ ਚਲਾਉਣਗੇ। ਬਸ ਇੱਕ ਵਾਰੀ ਟਾਲਾ ਮਟੋਲੇ ਦੇ ਵਿੱਚ ਲਾਈਟ ਫੇਰ ਭੱਜ ਗਈ। ਹੁਣ ਦੇਖਦੇ ਆ ਕਦ ਆਉਂਦੀ ਕਦ ਨਹੀਂ। ਤੇ ਮੈਂ ਬੈਕ ਕੈਮਰਾ ਕਰਦਾ ਹੁਣ, ਤੇ ਚੱਲ ਰਿਹਾ ਸਫਾਈਆਂ ਦਾ ਕੰਮ। ਟੈ ਟੈ ਟੈ। ਸੰਦੀਪ ਨੇ ਫੋਨ ਦੇਖੋ ਜੀ ਕਿਹੜਾ ਚੱਕਿਆ ਵਾ, ਟੈ ਟੈ ਟੈ।
ਫੀਲਿੰਗ ਲੈ ਲਈਏ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਦੇਖਾਂ ਤਾਂ ਸਹੀ, ਲੱਖ ਵਾਲਾ ਫੋਨ ਕਰ ਜੋ।
ਲੱਖ ਤੇ ਤਾਂ ਉੱਪਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਲਾਈਟ ਆ ਗਈ, ਮਾੜਾ ਜਿਹਾ ਆਪਣੇ ਵੀਰ ਜੀ ਨੂੰ ਹਾਕ ਮਾਰ ਕੇ ਕਹਿ ਦੇ ਵੀ
ਵੀਰ ਜੀ, ਮੋਟਰ ਚਲਾ ਦੋ।
ਹੌਲੀ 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 ਹੌਲੀ।
ਆਈ ਕਹਿਣਾ ਤਾਂ ਵੀਰ ਜੀ ਮੋਟਰ ਚਲਾ ਦਾ।
ਨਾ, ਵੀਰ ਜੀ ਮੋਟਰ ਚਲਾ ਦੋ। ਹੂ। ਐ ਤੁਸੀਂ ਕਹੋ, ਪਰਸੋਂ ਤਾਂ ਮੋਟਰ ਚਲਾ ਦੋ।
ਕਿਵੇਂ?
ਹੂ। ਨਹੀਂ, ਆ ਲਾਈਟ ਤਾਂ ਚੱਲ ਆ ਗਈ, ਠੀਕ ਹੈ। ਆ ਤੁਸੀਂ ਮੇਰੇ ਪੋਚੇ 'ਚ ਪੈੜਾਂ ਕਾਹਤੇ ਪਾਈਆਂ?
ਇਹ ਕੋਈ ਗੱਲ ਨਹੀਂ ਹੁੰਦੀ ਹੈਗੀ, ਪੋਤੇ ਤੇ ਤੇਰਾਂ ਤਾਂ ਤੇ ਪਈਆਂ, ਕਿਆ ਗੱਲ ਹੈ?
ਤੁਹਾਨੂੰ ਪਤਾ ਕਿਸੇ ਨੇ ਆਉਣਾ ਰਿਸ਼ਤੇਦਾਰਾਂ ਨੇ।
ਜਦ ਆਉਂਗੇ ਜਦ ਦੀਆਂ ਗੱਲਾਂ।
ਫਿਰ ਪਹਿਲਾਂ ਆਪਾਂ ਮੈਂ ਸਫਾਈ ਕਰਾਂ ਜੀ, ਆਪਾਂ ਨਾਲ ਦੀ ਨਾਲ ਗੰਦ ਪਾਈ ਜਾਓ, ਫੇਰ ਜੀ ਸੰਦੀਪ ਸਫਾਈਆਂ ਨਹੀਂ ਕਰਦੀ।
ਮੈਂ ਤਾਂ ਕਿਹਾ ਨਹੀਂ ਤੈਨੂੰ ਵੀ ਤੂੰ ਸਫਾਈ ਨਹੀਂ ਕਰਦੀ, ਮੈਂ ਤਾਂ ਤੈਨੂੰ ਕਿਹਾ 2 ਦਿਨ ਬਾਅਦ ਪੋਚਾ ਲਾਇਆ ਕਰ ਤੂੰ।
ਗੰਦ ਹਾਏ ਵੇ, ਫਿਰ ਤਾਂ ਇੱਥੇ ਬਾਹਲਾ ਹੀ ਨਰਕ ਹੋ ਗਿਆ, ਨਰਕ ਪੈ ਜਾਣਾ।
ਹਾਂ ਹਾਂ, ਇੱਥੇ ਨਰਕ ਪੈਣਾ, ਮਟਈ ਜਾ ਪੈੜਾ।
ਓਹੋ, ਇੱਕ ਵਾਰ ਤਾਂ ਘਰ 'ਚ ਸਾਰੇ ਝਾੜੂ ਪੋਚਾ ਕਰਦੇ ਆ, ਕੋਈ ਕਿਸੇ ਦੀਆਂ ਪੈੜਾਂ ਨਹੀਂ ਮਟਾਉਂਦੇ।
ਹਾਂ,
24 ਘੰਟੇ ਬਾਅਦ ਦੁਬਾਰਾ ਫੇਰ ਝਾੜੂ ਪੋਚਾ ਕਰਦੇ ਆ। ਮੈਂ ਵੀ ਉਵੇਂ ਹੀ ਕਰਦੀ ਆ।
ਕਰੋ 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 ਕਰੋ।
ਪੈੜਾਂ ਕਿਹੜੀਆਂ ਮਟੇਂਦੀ ਫਿਰਦੀ ਆ ਮੈਂ?
ਆ ਪੈੜੇ ਹੀ ਮਟੇਂਦੀ ਆ, ਪੈੜੇ ਹੀ ਮਟੇਂਦੀ ਆ ਤੂੰ ਆਹ ਜਿਹੜੀਆਂ ਹੁਣ।
ਆ ਗੱਲ ਗਲਤ ਹੈ ਕਿ ਵਿੱਕੀ ਨੇ ਕਾਹਤੋਂ ਬੋਲੀ?
ਕੋਈ ਪੈੜਾ ਨਹੀਂ ਹੈਗੀਆਂ।
ਹੂੰ।
ਤੇਰਾ ਗਿੱਲੇ 'ਚ ਜਾਣਾ ਜ਼ਰੂਰੀ ਹੈ ਵੀ ਤੇਰੀ ਪੈੜਾ ਮਟਾਈਏ? ਤੂੰ ਆਪ ਹੀ ਸੋਚ।
ਆ ਦੇ ਬੱਲੇ, ਆ ਪਾਣੀ ਫਿਰਦਾ ਜੀ, ਦੇਖੋ, ਆ ਦੇਖੋ, ਆ ਦੇਖੋ ਪਾਣੀ ਫਿਰਦਾ ਜੀ ਉਰੇ ਪਾਣੀ।
ਉਹ ਹੁਣ ਸੁੱਕਿਆ ਕੰਜਰਾ,
ਓਹੋ ਹਾਂ,
ਉਹ ਹੁਣ ਸੁੱਕਿਆ ਕਰਨ ਵਿੱਕੀ।
ਪੋਚਾ ਲਾ ਲਾ ਤੂੰ, ਜ਼ਿਆਦਾ ਸ਼ੌਂਕ ਚੜਿਆ ਪਾ ਤੈਨੂੰ, ਤੈਨੂੰ ਰੋਕਿਆ ਕਿਸੇ ਨੇ ਕਾਹ ਤੇ ਬੱਲੇ।
ਲਾਉਣਾ ਨਹੀਂ ਹਲੇ ਇਹਨੂੰ, ਮੈਂ ਨਾ ਕਰੀਏ ਵੀ ਵਿੱਕੀ ਕਰਦਾ, ਤੈਂ ਪੋਚਾ ਨਹੀਂ ਲਾਉਣਾ।
ਮੈਂ ਤਾਂ ਫਿਰੀ ਜਾਣਾ, ਮੇਰਾ ਘਰ ਹੈ।
ਬਸ ਫਿਰ ਤੈਂ ਕਹਿਣਾ ਵੀ ਮੇਰੀਆਂ ਪੈੜਾਂ ਮਟੇਂਦੀ ਆ।
ਮੈਂ ਤਾਂ ਕਹੂੰਗਾ ਹੀ ਇਹ ਗੱਲ।
ਹਾਲੇ ਲਾਉਣਾ ਨਹੀਂ ਹੈਗਾ, ਵਿੱਕੀ ਨੂੰ ਬੰਨ ਦੇ ਪਹਿਲਾਂ ਉੱਥੇ ਬੈੱਡ ਪਰ।
ਹਾਂ,
ਹਾਂ, ਰਾਤ ਦੇਖਿਆ ਨੇਰੀ ਨਾਲ ਕਿਆ ਹਾਲ ਹੋਇਆ ਫਿਰ।
ਬੰਨ ਤੋਂ ਮੈਨੂੰ ਬੈੱਡ
ਬੁਰਾ ਹਾਲ, ਐ ਵੱਜਦੀਆਂ ਤੀਆਂ ਟਾਕੀਆਂ ਤਾੜ ਤਾੜ।
ਨਹੀਂ।
ਆਪ ਭੈਣ ਜੀ ਉੱਪਰ ਚਲ ਗਈ ਤਾਂ ਟਾਕੀਆਂ ਤਾੜ ਤਾੜ ਵੱਜਣ।
ਉਹ ਨਹੀਂ, ਆਪਣੇ ਆਪ 'ਚ ਤਾਂ ਲਾ ਗਈਆਂ, ਲਾ ਗਏ ਤੇ ਅਸੀਂ ਮੈਂ ਕਰਨ ਮੈਂ ਉੱਪਰ ਵੀ ਬਹੁਤ।
ਨਾ ਇੱਕ ਗੱਲ ਹੋਰ, ਤੁਸੀਂ ਹੁਣ 4-5 ਦਿਨ ਹੋ ਗਏ ਏਸੀ 'ਚ ਪੈਂਦੇ ਆ, ਠੀਕ ਹੈ? ਟਾਕੀਆਂ ਤਾਂ ਖੋਲੀਆਂ ਨਹੀਂ ਹੋਣੀਆਂ। ਟਾਕੀਆਂ ਤਾਂ ਤੁਹਾਡੀਆਂ ਸਾਰੀਆਂ ਖੁੱਲੀਆਂ ਪਈਆਂ ਤੀਆਂ। ਵੀ ਕਿਵੇਂ ਕੋਈ ਹਾਏ ਉਹ ਲੱਭਾ ਸਰ ਗਿਆ ਇਹਨਾਂ ਟੱਬਰ ਦਾ, ਸਰ ਗਿਆ ਇਹਨਾਂ ਟੱਬਰ ਦਾ।
ਸ਼ੁਕਰ ਫੁੱਟੀਆਂ ਨਹੀਂ।
ਉਹ ਕੁੰਡੀਆਂ ਤਾਂ ਲੱਗਦੀਆਂ ਨੀ, ਤੁਹਾਨੂੰ ਪਤਾ ਤਾਂ ਹੈ।
ਇੱਕ ਨਹੀਂ, ਅੱਧੀ ਨਹੀਂ, ਸਾਰੀਆਂ ਜਿੰਨੀਆਂ ਵੀ 1 2 3 4, ਚਾਰੇ ਟਾਕੀਆਂ ਖੁੱਲੀਆਂ।
ਤੇਰੇ ਵੀਰ ਜੀ ਲਾਉਂਦੇ ਹੁੰਦੇ ਨੇ ਉਹਨੂੰ ਜ਼ੋਰ ਜ਼ੋਰ ਨਾਲ, ਮੇਤੇ ਤਾਂ ਲੱਗਦੀਆਂ ਹੀ ਹੈ ਨਹੀਂ ਕਿਧਰੇ ਤੇ ਕਿਧਰੇ ਨੂੰ ਮੂੰਹ ਆ ਉਹਨਾਂ ਦਾ।
ਖੋਲਦੇ ਕਾਤੇ ਆ ਜਾਂ ਲੱਗਦੀਆਂ ਨਹੀਂ?
ਪਤਾ ਨਹੀਂ ਇਹਨਾਂ ਨੇ ਖੋਲੀ ਹੋਣੀ ਕਿਸੇ ਨੇ, ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਕਾਹਨੂੰ ਖੋਲਣੀ, ਮੈਂ ਪਾਗਲ ਆ ਵੀ ਏਸੀ ਲੱਗੂਗਾ ਟਾਕੇ ਖੋਲੂਗੇ।
ਮੇਰਾ ਤਾਂ ਨਾ ਦੇ ਗੁੱਟ ਦੁਖਦਾ
ਪਾਗਲਾਂ ਦੇ ਤਾਂ ਸਿੰਗ ਵੀ ਨਹੀਂ ਹੁੰਦੇ, ਹੁੰਦੇ ਤਾਂ ਆਪਣੇ ਵਰਗੇ ਹੀ ਨਾ ਉਹ ਵੀ।
ਬਸ ਫਿਰ ਉਹ ਵੀ ਤੇਰੇ ਵਰਗੇ
ਆ। ਦੇਖ,
ਹਾਂ,
ਹੋਣੇ ਆ।
ਆਹ ਚੀਜ਼ ਦੁਖਦੀ ਹੈ ਮੇਰੀ ਅੱਜ। ਆਹ
ਤੇਰੇ ਆ ਸੁੱਜੀ ਵੀ ਨਾ, ਤੇਰਾ ਗੁੱਟ ਸੁੱਜਿਆ ਪਿਆ ਨਾ।
ਇਹਦਾ ਮਤਲਬ ਵੀ
ਆ ਜਿਵੇਂ ਆਹ ਚੀਜ਼ ਨਹੀਂ ਹੁੰਦੀ ਆਪਣੀ, ਐ ਹੈ ਨਹੀਂ, ਆਹ ਫਿਰਦੀ ਆ
ਅੱਛਾ।
ਗਟੋਲੀ ਜਿਹਦੇ ਦੁਖਦਾ ਤਾਂ ਇਹੀ ਆ। ਦੇ
ਹਾਂ।
ਜਿਵੇਂ ਹਿੱਲ ਗਿਆ ਮੇਰਾ ਹੱਥ।
ਹਾਏ, ਆ ਗਏ ਵੈਦ ਸੁੱਖੋ ਭੈਣ ਜੀ।
ਸੱਚੀ ਗੱਲ ਹੈ, ਇਹਦੇ ਆ ਹੋਇਆ ਵਾ।
ਆ ਦੁਖਦਾ ਹੈ ਨਾਲ ਆ ਹੋਇਆ ਪਤਾ ਨਹੀਂ ਕੀ ਹੈ ਨਾ। ਇਹ ਰਹਿਣ ਦੇ, ਟੁੱਟ ਜੂਗਾ, ਹੋਰ ਪਾਪਾ ਹੀ ਤਾਂ ਕਰਾ ਦੂੰਗੀ ਮੈਂ।
ਲੈ ਕਰਾ ਲਾ, ਹਿਲਾ ਲਾ ਨੂੰ ਦਬੈ ਤੇ ਜੂਗਾ ਉੱਥੇ ਉਹ ਨਿਆਣੀ ਤੋੜਨ ਨੂੰ ਤੇਰੀ ਬਾਂਹ ਤੋੜ ਦੂਗੀ।
ਇਹ ਟੁੱਟ ਜਾਣਾ ਇਹ ਐ ਨਹੀਂ ਕਰੀਦਾ।
ਸਾਰਾ ਕੰਮ ਉਹਦੇ ਗਲ ਪੈ ਜਾਣਾ, ਸਾਰਾ ਕੰਮ ਉਹਦੇ ਗਲ ਪੈ ਜਾਣਾ ਜੇ ਤੇਰੀ ਬਾਂਹ ਬੂਹ ਲਾਤੀ। ਪੈ ਜਾ ਹੁਣ ਆਇਓ,
ਇਹ ਰਹਿਣ ਦੇ।
ਨਹੀਂ,
ਉਹੀ ਉਹੀ ਪੈ ਜਾ ਪਿੰਗੀ ਜੀ ਹੋ ਕੇ ਓਹੋ।
ਇਹਦੇ ਉਹ ਮਲਣਾ ਪੈਣਾ ਡਕਸ ਵਗੈਰਾ, ਮੂਵ ਆਇਲ, ਤੇਲ ਵਗੈਰਾ।
ਨਹੀਂ, ਆਦੇ ਇੱਧਰਲੀ ਠੀਕ ਆ ਦੇ।
ਇੱਕ
ਬਸ ਮਲਤਾ ਨਾ ਹੁਣ ਤੁੱਕ ਲਾ ਕੇ ਠੀਕ ਕਰ ਜਾ।
ਨੇ ਨਹੀਂ
ਆ ਦੇਖ ਲੈ ਲੈ
ਆਏ।
ਨਹੀਂ, ਉਹ ਜੇ ਗਾਨਾ ਜਾਂ ਨਹੀਂ ਕਹਿੰਦੇ ਹੁੰਦੇ, ਇੱਕ ਗਾਨਾ ਪੈ ਗਿਆ।
ਨਿਕਲੇ ਤੇਰੇ ਖਾਨਾ ਕਰਨੀ ਜੀਵੇ ਮੇਰੇ ਨਾਨਾ ਨਾਨੀ।
ਹਾਂ, ਇੱਕ ਨਹੀਂ ਹੁੰਦਾ ਉਹ ਗਾਨਾ ਜਾਂ ਕਿਆ ਹੁੰਦਾ ਉਹ।
ਗਾਨਾ ਪੈ ਜਾ ਕਰਦਾ। ਜਸ਼ਨ ਤੇ ਬਣਾਉਂਗੇ, ਜਸ਼ਨ ਤੇ ਬਣਾਉਂਗੇ ਤਾਗਾ।
ਹਾਂ, ਰੀਤ ਬੰਦ ਹੋ ਗਈ।
ਕਹਾਵਤ ਆ ਨਾ, ਰੀਤ ਵੀ ਨਹੀਂ ਬਣ ਸਕਦੀ।
ਨਾ।
ਹੂੰ।
ਰੀਤ ਦੀ ਨਾਨੀ ਨੇ।
ਜਿਹੜੇ ਨਿਆਣੇ ਦੇ ਨਾਨਾ ਨਾਨੀ ਹੋਣ, ਦਾਦਾ ਦਾਦੀ ਹੋਣ, ਉਹ ਬਣ ਸਕਦਾ।
ਹੂੰ।
ਸਮਝ ਗਿਆ?
ਗੱਲ ਇਹ ਹੈ ਜੀ ਨੁੱਕਰੀ ਵੀ ਮੈਨੂੰ ਰੀਤ ਦੀ ਟੈਨਸ਼ਨ ਆ, ਰੀਤ ਪਾਣੀ ਨਹੀਂ ਪੀਂਦੀ।
ਹਾਂ, ਰੀਤ ਪਾਣੀ ਨਹੀਂ ਪੀਂਦੀ ਮਤਲਬ?
ਬੋਤਲ ਚ ਦਊਂਗੀ, ਉਹ ਵੀ ਐਵੇਂ ਮੁੜਿਆ ਆਉਂਦਾ।
ਵੀ ਬਹੁਤ ਘੱਟ ਪਾਣੀ ਪੀਂਦੀ ਹੈ ਬਈ।
ਘਰੇ ਪਿਲਾਉਂਗੀ, ਘਰੇ ਵੀ ਨਹੀਂ ਪਾਣੀ ਪੀਂਦੀ।
ਉਹ ਚੱਲ ਹਜੇ ਰਿਕੁਆਇਰਮੈਂਟ ਹੈ ਨਹੀਂ, ਗਰਮੀ ਨਹੀਂ ਹੈਗੀ ਇੰਨੀ।
ਫੇਰ ਵੀ ਬੱਚੇ ਨੂੰ ਪਾਣੀ ਤਾਂ ਪੀਣਾ ਚਾਹੀਦਾ ਥੋੜਾ ਮੋਟਾ।
ਉਹਨੂੰ ਹੁਣ ਕਿਆ ਕਰ ਸਕਦੀ ਆ ਤੂੰ? ਹੁਣ ਉਹ ਲਿਆ ਤੇਰਾ ਕਿਆ ਕਹਿੰਦੇ ਹੁੰਦੇ ਉਹਨੂੰ, ਤੇਰਾ ਉਹ ਖਰਬੂਜਾ, ਖਰਬੂਜਾ ਖਿਲਾ ਦੇ, ਤਰਬੂਜ ਖਿਲਾ ਦੇ।
ਖਰਬੂਜਾ ਕਿਹੜਾ? ਤਰਬੂਜ। ਤਰਬੂਜ ਤਾਂ ਖਾਂਦੀ ਆ ਉਹ।
ਤਰਬੂਜ,
ਹਾਂ
ਉਹਦੇ ਵਿੱਚ ਤਾਂ ਮੈਂ ਪਾਣੀ ਮੈਂ ਆਪ ਕਹਿੰਦੀ ਵੀ ਉਹ ਜੇ ਖਾਂਦੀ ਆ ਤਾਂ ਵਧੀਆ।
ਤਰਬੂਜ ਤਾਂ ਬਥੇਰਾ ਖਾਂਦੀ ਆ। ਹੂੰ।
ਹਾਂ
ਉਹ ਪਾਣੀ ਦੀ ਰਿਕਵਰੀ ਪੂਰੀ ਕਰਦਾ ਸਰੀਰ 'ਚ ਆਪਣੇ।
ਹਾਂ, ਵਾਟਰ।
ਭੈਣ ਜੀ ਕਿਹੜਾ ਪਾਣੀ ਪੀਂਦੀ ਆਪਣੀ?
ਇਹਨਾਂ ਨੂੰ ਵੀ ਕਹਿ, ਇਹਨਾਂ ਨੂੰ ਵੀ ਤਰਬੂਜ ਖਿਲਾ ਦਿਆ ਕਰ, ਉਹ ਗਲੂਕੋਨ ਡੀ।
ਇਹ ਇੱਕ ਗੱਲ ਇਹ ਤੁਹਾਨੂੰ ਹੋਰ ਦੱਸਾਂ, ਰਾਤ ਦੀ ਰਾਤ ਰੀਤ ਰੋਂਦੀ ਤਾਂ ਸੀ ਜਾਸਮੀਨ ਕਰ ਕਰਕੇ, ਠੀਕ ਹੈ?
ਹਾਏ ਰਾਤ ਵਾਲੀ ਗੱਲ ਤੇ
ਇੱਧਰ ਆਪਣਾ ਤੁੱਕੇ ਚਲਾਉਣ ਫਿਰਦੇ ਤੇ ਬੜੇ ਬੜੇ ਬੰਦੇ।
ਕਿਆ ਵੀ?
ਕਹਿੰਦੀ ਜਾ ਕੇ ਕਹਿ ਜੱਚੀ ਨੇ ਆਉਣਾ, ਬ੍ਰੈਡ ਬਣਵਾ ਲਾ।
ਨਹੀਂ
ਪਤਾ ਕਿ ਫਿਰ ਕਹਿੰਦੀ ਸ਼ੀਪ ਸ਼ੀਪ ਜੱਚੀ ਨੇ ਆਉਣਾ, ਬਲੈਡ ਬਣਾ ਦੇ ਖੀਰੇ ਪਾ ਕੇ।
ਹੂੰ।
ਨਹੀਂ, ਉਹ ਤਾਂ ਚੱਲ ਮੈਂ ਇੱਕ ਵਾਰ ਕਿਹਾ ਹੈ ਨਾ, ਮੈਂ ਮਤਲਬ ਮੈਂ ਆਪਣੇ ਹਿਸਾਬ ਨਾਲ ਕਿਧਰੇ ਚੁੱਪ ਤਾਂ ਕਰਾਉਣੀ ਸੀ ਉਹ।
ਉਹ ਇੱਕ ਵਾਰ ਕਿਹਾ
ਉਹਨੂੰ ਭਰੋਸਾ ਜਿਹਾ ਹੋ ਗਿਆ ਵੀ ਜੇ ਬ੍ਰੈਡਾਂ ਨੂੰ ਕਹਿੰਦੇ ਜਾਂ ਮਤਲਬ ਆਊਗੀ ਜੱਸੀ।
ਥੱਲੇ ਝਾੜੂ ਵੱਜਦਾ, ਕਿਆ ਗੱਲ ਆ?
ਆ, ਰਿਸ਼ਤੇਦਾਰਾਂ ਨੇ ਆਉਣਾ।
ਕੌਣ?
ਰਿਸ਼ਤੇਦਾਰਾਂ ਨੇ ਹੁਣ ਥੱਲੇ ਥੱਲੇ ਕੋਈ ਪ੍ਰੋਜੈਕਟ ਛਿੜਿਆ ਪਿਆ ਲੱਗਦਾ ਮੈਨੂੰ।
ਚਲੋ ਦੇਖੀਏ, ਚਲੋ।
ਮੈਂ ਨਾਲੇ ਪਿਆਜ਼ ਭਰ ਲਿਆਉਂਗੀ।
ਆਹੋ,
ਬੱਲੇ ਬੱਲੇ, ਅੱਜ ਤਾਂ ਕੰਮਾਂ ਨੇ ਆਉਣਾ।
ਹਾਏ ਮੈਂ ਮਰ ਜਾਂਦੀ।
ਐਨ ਦਿੰਦੇ ਸਫਾਈ ਪਾਣੀ ਛਿੜਕ ਕੇ ਨਾ ਗਰਦ ਪਵੇ।
ਆਏ ਕਰੀਦਾ ਕੰਮ।
ਕੰਮੇ ਨਹੀਂ ਕਰਨਾ ਆਉਂਦਾ ਸਾਰੇ ਟੱਬਰ ਨੂੰ।
ਕਿਆ ਕਿਆ ਹੋ ਗਿਆ?
ਦੇਖ ਲੈ ਪਾਣੀ ਛਿੜਕ ਕੇ ਦੇਖ ਲੈ।
ਦੇਖੋ, ਝਾੜੂ ਤੁਸੀਂ ਵੀ ਮਾਰ ਦਿੰਦੇ ਆ।
ਅੱਛਾ,
ਨਾਲੇ ਵਧਾਈਆਂ,
ਵਧਾਈਆਂ ਕਾਹਦੀਆਂ?
ਪਾਰਟੀ ਹੋ ਗਈ ਬਾਈ ਕਿੰਨੀ।
ਬਾਈ ਕੀ ਨਹੀਂ ਪਾਰਟੀ ਹੋ ਗਈ ਕਾਹਦੀ?
ਹੋਰ ਆ ਨਹੀਂ ਆ ਗਿਆ ਕੰਮ, ਕੀ ਕਹਿੰਦੇ ਨੇ ਸਵਾਦ
ਸਵਰਗਾ। ਲੈ ਬਈ ਇਸ ਤਰ੍ਹਾਂ ਅੱਜ ਸਾਹਿਬ ਨੇ ਪਾਰਟੀ ਦਊਗਾ ਸਾਨੂੰ।
ਕਾਦੀ?
ਆਹ ਬਸ ਵੜ ਗਿਆ ਜੀ।
ਪਿੱਛੇ ਹਟ, ਪਾਰਟੀ ਹੁਣੇ ਨਾ ਕਰਾ ਲਈ।
ਜੋ ਗਿਆ ਵੇ ਆ ਨਹੀਂ ਹੁੰਦਾ।
ਪਤਾ ਲੱਗਦਾ ਵੀ ਐ ਸਿੰਬਰੀ ਦਾ।
ਕੌਣ? ਮੈਂ ਤੈਨੂੰ ਕੁਛ ਕਿਹਾ? ਤੁਹਾਨੂੰ ਕਿਹਾ ਕਿਸੇ ਨੇ ਸਿੰਪਲ ਨੂੰ? ਤੁਸੀਂ ਆਪ ਆਏ।
ਅਸੀਂ ਦੇਖਦੇ ਤੇ ਵੀ ਬਾਈ ਸੱਚੀ ਝਾੜੂ ਲਾਉਣ ਲੱਗ ਗਿਆ।
ਕਿਹਨੇ ਕਿਹਾ ਤੁਹਾਨੂੰ ਵੀ ਝਾੜੂ ਆਉਣ ਲੱਗ ਗਏ?
ਮੈਂ ਸਾਨੂੰ ਸੁਣ ਗਿਆ।
ਜੇ ਸੁਣ ਗਿਆ ਫਿਰ ਸੱਚੀ ਦਾ ਕੰਮ ਜਾਂ ਸੁਣਿਆ ਗਿਆ ਸਾਨੂੰ।
ਦੇਖ ਲੈ ਵਿੱਕੀ, ਐ ਪਾਣੀ ਛਿੜਕ ਕੇ ਦੇ ਲੈ ਝਾੜੂ। ਜੇ ਤੂੰ ਹੁੰਦਾ ਤਾਂ ਕਰਦੇ ਕਰਦੇ ਸਾੜ ਦੇਣੀ।
ਅੱਛਾ, ਤੁਸੀਂ ਨਾ ਕਰਿਓ ਕੁਛ, ਤੁਸੀਂ ਨਾ ਕਰਿਓ ਕੁਛ।
ਗੱਲਾਂ ਮਾਰਦੀਆਂ ਪਰ ਮੈਨੂੰ ਚੰਗਾ ਨਹੀਂ ਲੱਗਦਾ। ਚੱਕ ਲਓ।
ਆ ਤੇਰੇ ਦੇ ਆਪਾਂ ਤਾਂ ਪਿਆਰ ਭਰ ਕੇ ਚੱਲੀਏ, ਗੱਲਾਂ ਨੀ ਮਾਰਦੇ, ਆਪਣੇ ਕੰਮ ਰਹਿੰਦੇ ਉੱਪਰ ਪੋਚੇ।
ਆ ਝੋਲਾ ਤਾਂ ਖਰਾਬ ਹੋ ਗਿਆ।
ਲਾਓ ਲਾਓ, ਪੋਚੇ ਵੀ ਲਾਉਣੇ ਜ਼ਰੂਰੀ ਆ।
ਪਿਆਜ਼ ਆਈ ਤਾਂ
ਆਹ ਫੜੋ, ਆਹ ਰੱਖੋ ਉੱਪਰ ਝੋਲੇ।
ਪਿਆਜ਼ ਕਿਹੜੇ ਚ
ਮੂਹਰੇ ਬੈਠ
ਆਹੀ ਥੱਲੇ ਚ ਆ।
ਗਿਰਨੇ ਨੂੰ ਬੰਦੇ ਨੂੰ ਐ ਜਗ੍ਹਾ
ਮੈਂ ਤਾਂ ਹੀ ਤਾਂ ਉਰੇ ਰੱਖੇ ਵੀ ਚੋਰੀ ਨਾ ਕਰੇ ਕੋਈ, ਵੀ ਜੇ ਚੋਰੀ ਕਰਨ ਆ ਗਿਆ ਪਿਆਜ਼ ਤਾਂ ਗਿਰ ਜਾਵੇ।
ਪਹਿਲਾਂ ਤਾਂ ਸੰਦੀਪ ਨਹੀਂ ਆਉਣਾ।
ਮੋਟੇ ਮੋਟੇ ਜਿਹੇ ਕੱਢ ਲਈ।
ਕੋਈ ਨਾ ਜਿਹੜੇ
ਉਹ ਪੱਖਾ ਵੀ ਬੰਦ ਕਰੇ, ਲਾਈਟ ਆਈ ਦੇ ਰਾਤ ਦਾ ਬੰਦੇ ਹੋਣਾ ਚੱਲਦਾ ਤਾਂ ਹੈ, ਲਾਈਟ ਹੋਣਾ ਹੀ ਆ। ਉਹ ਕਰੇ ਪੱਖਾ ਬੰਦ ਪਾਪਾ ਜੀ ਵਾਲਾ।
ਹੁਣ ਮੈਨੂੰ ਲੰਘਣ ਨੂੰ ਮੈਨੂੰ ਰਾਹ ਨਹੀਂ।
ਆ ਟੇਬਲ ਸਾਈਡ ਕਰ ਦਿੰਦੀ ਚੱਕ ਕੇ, ਤੂੰ ਕਿਹੜਾ ਹੱਥ ਲਾ ਕੇ ਰਾਜੀ ਹੈ?
ਉਹ ਬੱਲੇ, ਮੇਰੀ ਬਿੱਲੀ ਮੈਨੂੰ ਮਿਆਉ।
ਹਾਂ ਹਾਂ,
ਕਿਆ ਕਿਹਨੂੰ ਕਿਆ ਕਿਆ ਆਪਣੀ ਲਾਉਂਦੀ
ਤੂੰ ਆਪ ਦੇਖੀ ਜਾਂਦਾ, ਪਹਿਲਾਂ ਰਸਤਾ ਕਲੀਅਰ ਕਰੀ ਜਾਂਦਾ।
ਆ। ਟੀਵੀ ਕਦੇ ਲਾਤਾ?
ਟੀਵੀ ਸੜ ਗਿਆ ਉਦੋਂ ਜਿੱਦਣ ਲਾਈਟ ਉਹ ਘਟੀ ਵਧੀ ਤੀ। ਹਾਂ, ਇਹਦਾ ਪਟਾਕਾ ਪੈ ਗਿਆ ਆਪਾਂ ਨੂੰ ਤਾਂ।
ਅੱਛਾ, ਇਹ ਵੀ ਸੜ ਗਿਆ ਤਾਂ ਗਰੀਬ।
ਮੈਂ ਕਹਿੰਦਾ ਉਹ ਲਾਈਟ ਘੱਟ ਵੱਧ ਪੈਣੀ ਸਾਲੀ 5-7 ਹਜ਼ਾਰ ਚ ਪੈ ਗਈ ਹੋਣੀ।
ਸਹੀ ਗੱਲ ਆ।
ਬਾਈ ਦਾ ਚਾਰਜਰ ਗਿਆ ਉਦਣ
ਐ ਉਹ ਚਿਮਨੀ ਵੀ ਗਈ।
34-3500 ਦਾ,
ਚਿਮਨੀ।
ਚਿਮਨੀ ਵੀ ਗਈ।
ਹਾਂ,
ਉਹ ਤੋਂ ਬਾਅਦ ਆਹ ਸਕੂਟਰੀ ਦਾ ਚਾਰਜ ਗਿਆ, ਕਿੰਨੇ ਦਾ ਆਇਆ ਤਾਂ?
ਇਹ 1000 ਰੁਪਏ ਦੇ ਆਇਆ।
ਹੋਰ ਵੀ ਗਿਆ ਇੱਕ ਫੋਨ।
ਇੱਕ ਫੋਨ।
ਇੱਕ ਫੋਨ ਇਹ ਤਾਂ ਮੈਂ ਕਹਿੰਦਾ 10,000 ਤੇ ਉੱਪਰੇ ਪੈ ਗਿਆ।
ਹਾਂ, ਕਿੰਨਾ ਕੁਛ ਖਰਾਬ ਹੋਇਆ ਇਹ।
ਹਾਂ, 10,000 ਤੇ ਉੱਪਰ ਪੈ ਗਿਆ ਕੰਮ।
ਹੋਰ ਚਿਮਨੀ ਤਾਂ ਸਰਵਾਟ ਵੀ ਲਿਆਏ ਤੇ ਹਾਲੇ ਤੱਕ ਠੀਕ ਨਹੀਂ ਹੋਈ ਚੰਗੀ ਤਰ੍ਹਾਂ ਤੋਂ।
ਚਲੋ ਦੇਖਣੀ ਪੈਣੀ ਆ ਉਹਨੂੰ ਥੋੜ੍ਹਾ ਜਿਹਾ ਵਿੱਚ ਤਾਂ ਉਹ ਕਰਨੇ ਵਾਲੀ ਆ ਉਹਦੀ, ਜਿਹੜਾ ਉੱਤੋਂ ਹੋਣੀ ਆ ਤੇਜ਼ਾਬ ਦੇ ਨਾਲ, ਤੇਜ਼ਾਬ ਉੱਪਰ ਲੱਗੀ ਵੀ ਪਾਬੰਦੀ ਹੁਣ।
ਪੰਜਾਬ ਨੇ ਕਾਸਟਿਕ ਸੋਡਾ ਪਿਆ ਤਾਂ ਆਪਣੇ ਕੋਲ, ਕਿੱਥੇ ਪਿਆ ਦੇਖੋ।
ਹਾਂ, ਕਾਸਟਿਕ ਸੋਡੇ ਨਾਲ ਸਾਫ਼ ਹੋਣੀ ਆ ਉਹ।
ਕਾਸਟਿਕ ਸੋਡੇ ਨਾਲ ਸਾਫ਼ ਹੋਣੀ ਆ ਉਹ। ਹਾਂ।
ਫੇਰ ਬਣ
ਲੈ ਮੈਂ ਤਾਂ ਕਾਸਟਿਕ ਸੋਡਾ ਹੀ ਭੁੱਲ ਗਈ।
ਹਾਂ।
ਜੇ ਤੂੰ ਕੱਲ੍ਹ ਉੱਥੇ ਅੱਗ ਲਾਇਆ ਹੁੰਦਾ ਨਾ, ਅੱਜ ਸਾਰੇ ਭਈਏ ਵਿਹਲੇ ਤੇ ਜੋ ਮਰਜ਼ੀ ਕਰਵਾ ਲੈਂਦਾ ਉਹਨਾਂ ਤੇ। ਅੱਜ ਰੇ ਵੀ ਗੇਰ ਹੋ ਜਾਣਾ ਤਾਂ ਸਾਰਾ ਕੁਝ ਹੋ ਜਾਣਾ।
ਉਹ ਫੂਸ ਨੂੰ ਹੁਣ ਮੈਂ ਕਿੱਧਰ ਕਿੱਧਰ ਹੁੰਦਾ।
ਹੁਣ ਆਪਾਂ ਨੂੰ ਭਈਏ ਨਹੀਂ ਮਿਲਣੇ, ਪਰ ਬਹੁਤ ਪਰੇਸ਼ਾਨ ਹੋਣਾ।
ਹਾਂ।
ਸਹੀ ਗੱਲ ਹੈ।
ਹਾਂ। ਕਿੱਧਰ ਕਿੱਧਰ ਹੁੰਦਾ ਮੈਂ?
ਕਿਆ ਦੁਪਹਿਰੇ ਸੁੱਤੇ ਪਏ ਤੇ।
ਕਿੰਨਾ ਇੱਕ ਘੰਟੇ ਚ? ਹਾਂ, ਪਏ ਤੇ ਸੁੱਤੇ। ਤੂੰ ਮੈਨੂੰ ਲੋਰੀ ਸੁਣਾ ਕੇ ਗਈ ਤੀ ਨਾ।
ਆਪਣੇ ਮੂੰਹ ਨਾਲ ਦੱਸਿਆ, ਆਪਣੇ ਮੂੰਹ ਨਾਲ ਵੀ ਕੁੜੀ ਨੂੰ ਮੈਂ 10 ਮਿੰਟ ਤਾਂ ਹੀ ਲੇਟ ਮੈਂ ਸੁੱਤਾ ਉੱਠ ਪਿਆ ਤਾਂ ਸਿੱਧੀ।
ਮੈਂ ਪਤਾ ਕਿਆ ਚਾਹੁੰਦਾ ਤਾਂ ਮੈਂ ਵੀ 2:45 ਪਰ ਤੁਰੂੰਗਾ ਉਹਨੂੰ ਲੈਣ ਮੈਂ। ਠੀਕ ਹੈ?
ਹਾਂ, ਠੀਕ ਹੈ, ਡਨ।
ਹੈਂ, ਮੈਂ ਫਿਰ ਮੈਂ ਕਿਹਾ ਚੱਲ 2:50 ਪਰ ਤੁਰੂੰਗਾ ਵੀ 10 ਮਿੰਟ 'ਚ ਮੇਰੀ ਸਕੂਟਰੀ ਉੱਥੇ ਪਹੁੰਚਣੀ।
ਥੱਲੇ ਨੂੰ ਮਾਰ
2:45 ਯਾਰ 50 ਦੇ ਵਿੱਚ ਵਿੱਚ ਅੱਖ ਲੱਗ ਗਈ, ਪੂਰੇ 3 ਵਜੇ ਅੱਖ ਖੁੱਲ ਗਈ।
ਹਾਏ, 10 ਮਿੰਟ ਸੁੱਤੇ।
ਇਹਨੂੰ ਕਹਿਤਾ ਸੌਂ ਗਿਆ। 10 ਮਿੰਟ ਵੀ ਨਹੀਂ, ਪੂਰੇ 3 ਵਜੇ ਅੱਖ ਖੁੱਲ ਗਈ ਮੇਰੀ। ਮੈਂ ਜਦ ਟਾਈਮ ਦੇਖਿਆ, ਮੈਂ ਟਾਈਮ ਜਦੇ ਮੈਡਮ ਦਾ ਉਹਦੀ ਤਾਂ ਫੋਨ ਆ ਗਿਆ ਵੀ ਤੁਸੀਂ ਲੈਣ ਨਹੀਂ ਆਏ ਜੀ ਰੀਤ ਨੂੰ। ਮੈਂ ਇਹਨੂੰ ਬੈਂਚ ਭੇਜ ਦੇਵਾਂ? ਨਹੀਂ ਜੀ, ਮੈਂ ਕਿਹਾ ਮੈਂ ਆ ਗਿਆ ਲੈਣ। 10 5 ਮਿੰਟ ਚ ਕਿੰਨਾ ਕੁ ਸੌਂ ਲਿਆ ਮੈਂ, ਕਿੰਨੇ ਕੁ ਮੈਂ ਸੁਪਨੇ ਲੈ ਲਏ ਹੋਣੇ।
ਫੇਰ ਤੁਸੀਂ ਉਹਨੂੰ ਨਹੀਂ, ਫੇਰ ਤੁਸੀਂ ਉਹਨੂੰ ਆਉਂਦੀ ਹੋਈ ਨੂੰ ਕਹਿੰਦੇ ਆ ਵੀ ਤੇਰੀ ਮੰਮੀ ਤਾਂ ਰੋਪੜ ਨੂੰ ਗਈ।
ਉੱਠਿਆ ਵੀ ਮੈਂ ਬੜਵਾ, ਮੈਂ ਜਦ ਸੰਦੀਪ ਨੂੰ ਪਤਾ ਲੱਗ ਗਿਆ, ਪਤਾ ਨਹੀਂ ਉਹਨੇ ਰੋੜੀ ਮਾਰਨਾ ਉੱਪਰ ਤੇ ਚੱਕ ਕੇ ਥੱਲੇ। ਮੁੜ ਕੇ ਸੋਚਿਆ ਵੀ 3 ਵਜੇ ਇਹ ਟਾਈਮ ਬੈੱਡ ਪਰ ਗਿਰ ਰਹੀ ਸੀ।
ਮੈਨੂੰ ਮਨਪ੍ਰੀਤ ਤੇਰੇ ਦਾ ਫੋਨ ਆਇਆ ਤਾਂ ਮੈਨੂੰ ਕਹਿੰਦੇ ਵੀ ਸ਼ੁਭਰੀਤ, ਮੈਂ ਕਿਹਾ ਲੈਣ ਗਿਆ ਹੈ ਵਿੱਕੀ ਸਕੂਲ ਤੋਂ, ਜਦ 2:45 ਹੋਏ ਵੇ ਤੇ
ਹਾਂ ਹਾਂ ਹਾਂ।
ਹੂੰ।
ਮੈਂ ਕਿਹਾ ਲੈਣ ਚਲੇ ਗਏ ਹੋਣੇ ਆ ਉਹ। ਮੇਰੇ ਵੀ ਯਾਦ ਵੀ ਚੱਲ ਚਲੇ ਜਾਂਦੇ ਆ, ਮੈਨੂੰ ਕੀ ਫੋਨ ਕਰਕੇ ਦੱਸਣ ਦੀ। ਜਦ ਆਇਆ ਫੋਨ, ਮੈਂ ਕਿਹਾ ਹੋ ਭੈਣੇ ਫੋਨ ਕੱਟੋ, ਕੁੜੀ ਨੂੰ ਲੈਣ ਗਿਆ ਹੋਇਆ।
ਮੈਡਮ ਨੇ ਪਹਿਲਾਂ ਇਹਨੂੰ ਕਰਤਾ। ਆ
ਸੌਂਦਾ ਤਾਂ ਹੁਣ ਇਹਦਾ ਆਈ ਕੁਛ ਕਰਨਾ, ਰੋਟੀ ਖਾ ਕੇ ਆ ਕੇ ਥੱਲੇ ਸੌਂ ਜਾ ਕਰਨਾ ਇਹਨੇ।
ਆਕਣੀ ਆ ਸ਼ਾਂਤੀ ਭਾਲਦਾ ਮੈਂ, ਉੱਪਰ ਕਾਹਤੇ ਨਹੀਂ ਸੌਂ ਸਕਦਾ, ਮੈਨੂੰ ਪਤਾ।
ਬਾ ਹੁਣ ਸਾਨੂੰ ਵੀ ਪਤਾ ਲੱਗ ਗਿਆ ਤੈਨੂੰ ਪਹਿਲਾਂ ਤੈਨੂੰ ਤੇਰੀ ਸ਼ਾਂਤੀ ਭੰਗ ਕਰਕੇ ਜਾਇਆ ਕਰਾਂਗੇ।
ਮੇਰੀ ਸ਼ਾਂਤੀ ਤੁਸੀਂ ਖਤਮ ਕਰ। ਮੈਂ ਪੋਲਟਰੀ ਫਾਰਮ 'ਚ ਚੱਲ ਜੇ ਕਰਨਾ।
ਅਸੀਂ ਉੱਥੇ ਆ ਜਾ ਕਰਨਾ।
ਹਾਂ,
ਉੱਥੇ ਵੈਸੇ ਚੂਚੇ ਵਾਲੇ ਨਹੀਂ
ਫੇਰ ਤਾਂ ਆ ਜਾ। ਉਹ ਉੱਥੇ ਤਾਂ ਮੈਂ ਰੋਜ਼ੇ ਰੋਜ਼ੇ ਜਾਇਆ ਕਰਨਾ, ਤੁਸੀਂ ਤੁਰ ਕੇ ਉੱਥੇ ਨੂੰ ਆਓਗੇ, ਵਜਨ ਤਾਂ ਘਟੂ।
ਬਾਈ ਨਾ, ਇੰਨੀ ਧੁੱਪਾਂ ਗਰਮੀ ਚ ਨਹੀਂ ਅਸੀਂ ਆਉਂਦਾ।
ਹਾਂ ਹਾਂ, ਸਮਝ
ਬਾਹਰ ਹੀ ਸੌਂ ਜੇ ਕਰ ਹੈ।
ਫਿਰ ਚੱਕ ਮੜ ਜੀ, ਉਹ ਟੋਕਰੀ ਦੇ ਵਿੱਚ ਪਾ ਦੇ ਆ ਚੱਕ ਕੇ।
ਕਰਨਾ।
ਚੰਗਾ ਬਾਏ, ਮੈਨੂੰ ਲਾਉਣ ਦਾ ਪੋਚੇ ਦੀਆ ਦਵਾ ਨਹੀਂ ਹੋਣਾ ਮਾੜਾ ਜਿਹਾ।
ਧੋਣਾ ਧੋਣਾ ਨਹੀਂ ਇਹਨਾਂ ਨੇ
ਰੀਤ ਨੇ ਇੱਥੇ ਗੰਦ ਪਾਉਣਾ, ਇੰਨਾ ਇੰਨਾ ਕੁ ਧੋਣਾ।
ਜੇ ਤੂੰ ਰੁਕ ਜਾਂਦੀ ਫਿਰ ਤਾਂ ਧੋ ਵੀ ਜਾਂਦਾ।
ਇਹ ਇੰਨਾ ਕੀ ਧੋਣਾ?
ਟੋਕਰਾ ਕਿੱਥੇ ਗਿਆ ਉਹ?
ਨੰਗਣ ਨੂੰ ਟਿੱਕੀਆਂ ਧੋ ਦਿਓ।
ਟੋਕਰਾ ਇੱਥੇ ਸਾਈਕਲ ਪਰ ਪਿਆ ਤਾਂ।
ਸਾਈਕਲ ਤਾਂ ਉਹ ਖੜੀ।
ਉਹ ਖੜਾ।
ਰੁਕ ਜਾ ਤਾਂ ਧੋਣਾ ਇਹਨਾਂ ਨੇ।
ਧੋ ਲੈਣਾ ਮੈਂ ਕਿਤੇ ਜਿੰਦਾਬਾਦ।
ਉਹ ਮੈਂ ਕੁਛ ਨਹੀਂ ਧੋਣਾ ਹੈਗਾ, ਮੈਂ ਚੱਲਿਆ।
ਬਾਈ ਨੇ ਧੋ ਲੈਣਾ। Bye bye.
ਉਹ ਟੋਕੇ ਵਾਲੀ ਮਸ਼ੀਨ 'ਚ ਟੁੱਕ ਹੋਣਾ ਬਸ, ਇਹ ਇੱਥੇ ਤੇ ਚੱਕ ਕੇ ਉੱਧਰ ਜਾਂਦਾ, ਉੱਧਰ ਤੇ ਚੱਕ ਕੇ ਇੱਧਰ ਆ ਜਾਂਦਾ।
ਸੁਣਦੇ ਨਹੀਂ ਜੀ?
ਹਾਂਜੀ।
ਨਮਕੀਨ ਬਿਸਕੁਟ ਠੰਡਾ ਵੀ ਲਿਆ।
ਮੈਂ ਕੁਛ ਨਹੀਂ ਲਿਆਉਣਾ ਹੈਗਾ।
ਦੀਦੀ।
ਸੰਦੀਪ।
10 ਵੱਜ ਗਏ ਸੰਦੀਪ।
ਰੀਲ ਦਰਦ ਕਰਦੀ ਹੈ ਬੁੱਗੇ। ਬਾਏ।
Bye bye.
ਅੱਜ ਲੱਗਦਾ ਝਾੜੂ ਵੱਜਿਆ ਵਾ।
ਦੇਖ ਤਾਂ
ਹੁਣ ਆ ਉੱਥੇ ਖੜਾ ਇੱਧਰਲੀ ਸਾਈਡ ਜੰਗਲੇ ਦੇ ਖੂੰਜੇ ਪਰ ਇੱਥੇ।
ਨਾ ਗਰਦ ਉੜੀ ਆ। ਮੈਂ ਤਾਂ ਗਰਦ ਤੇ ਹੈਰਾਨ ਆ ਵੀ ਗਰਦ ਕਿੱਥੇ ਗਈ।
ਬਾੜੇ ਬਈ ਬੜੇ ਬੜੇ।
ਗਰਦ ਤਾਂ ਰਾਤ ਥੋੜੀ ਉੱਡ ਲਈ, ਹਵਾ ਨੇਰ ਥੋੜੀ ਚੱਲੀ ਆ।
ਉਹ ਗੱਲ ਹੀ ਹੁਣ ਹੁਣ ਸਿੰਬਰ ਦੇ ਸਾਹ
ਉਹ ਜਿਹੜੀ ਉੱਡਣ ਵਾਲੀ ਸੀ ਗਰਦ ਗੁਰਦ ਰਾਤੇ ਉੱਡ ਲਈ ਉਹ ਤਾਂ।
ਵੈਸੇ ਇੱਕ ਗੱਲ ਆ, ਬਾਈ ਨਾ ਸੁਣੀ ਜਾਂਦਾ ਸੁਣੀ ਜਾਂਦਾ, ਫੇਰ ਦੇਖਦਾ ਵੀ ਇਹਨਾਂ ਨੇ ਨਹੀਂ ਕਰਨਾ ਮੈਨੂੰ।
ਆਣੇ ਦੇਖਿਆ ਵਾ ਅਗਲੇ ਨੇ।
ਹਾਂ, ਗੱਲ ਇਹ ਲੱਖ ਰੁਪਏ ਦੀ ਕਹਿਤੀ ਤਾਂ।
ਕਿਹਾ ਤਾਂ ਤੁਹਾਨੂੰ ਤਾਂ।
ਅੱਛਾ, ਹਾਂ, ਉਹਦਾ ਗੱਡੀ ਦਾ ਟਾਇਰ ਆਉਣਾ ਯਾਰ ਇੱਕ, ਤਾਂ ਚੱਲਦੀ ਹੋਣੀ ਆ ਉਹ। ਉਹਦਾ ਵਿਚਾਰੀ ਦੀ ਉਹਦੀ ਤਾਂ ਬੈਟਰੀ ਬੂਟਰੀ ਵੀ
ਟਾਇਰ ਤੇ ਆਉਂਗੇ। ਹੁਣ ਤੁਸੀਂ ਚਾਹ ਨੂੰ ਕਹੋ ਉਧਰ ਭਈਆਂ ਨੂੰ ਮੈਂ ਕਹਿ ਤਾ ਵੀ ਗੰਨਾ ਕੱਢ ਦੋ ਜਿਹੜਾ ਪਿਆ ਬੀਜ ਵਾਲਾ, ਹੁਣ ਕੱਢ ਕੇ ਲੋਡ ਕਰਾ ਕੇ ਅੱਜ ਉੱਥੇ ਪਹੁੰਚਾ ਦੇਣਾ, ਕਿਉਂਕਿ ਭਈਏ ਆਪਾਂ ਨੂੰ ਮਿਲਣਾ ਨਹੀਂ ਹੈਗਾ ਬਾਅਦ ਵਿੱਚ ਤੇ ਉਹ ਆਉਣਾ ਨਹੀਂ ਹੈਗਾ ਹਰੇ।
ਚਲ ਬਸ ਰੇਤਾ ਚ ਉਹ ਹੁੰਦਾ ਦੂਰ ਯਾਰ।
ਨਹੀਂ ਚੱਕ ਕੇ ਰੱਖ ਦਿਓ ਉੱਥੇ, ਉੱਥੇ ਰੱਖ ਦਿਓ ਬਸ।
ਹੈ ਰੱਖਾਂਗੇ ਹਜੇ ਤਾਂ ਬਹੁਤ।
ਕਿਆ ਚੀਜ਼
ਮੈਂ ਇਹਨੂੰ ਢੇਰੀ ਜੀ ਬਣਾ ਕੇ ਵੀ ਵਿੱਚੇ ਸੁੱਟ ਦੇਣਾ ਤਾਂ।
ਯਾਰ ਪਤਾ ਨਹੀਂ ਇਹਨੂੰ ਗੇਰ ਦਾ ਭਰੋਸਾ ਨਹੀਂ।
ਗੇਰ ਤੋਂ ਗੇਰ ਤੋਂ ਗੇਰ ਤੋਂ ਢੇਰ ਪਰ ਥੋੜ੍ਹਾ ਗੇਰ ਉਹਨੇ ਟੋਕਰੀ 'ਚ ਰੱਖ ਦੋ, ਮੈਂ ਸੁੱਟ ਕੇ ਆਉਂਦਾ ਉਹਨੂੰ ਉੱਥੇ ਟੋਭੇ ਕੋਲ, ਜਿੱਥੇ ਕਬਾੜ ਜਿਹਦਾ ਬਣਿਆ ਵਾ ਜੁਗਾੜ।
ਇਹ ਪਾਈਪ ਹੋਰ ਮਾੜਾ ਜਿਹਾ, ਮੋਟਰ ਚੱਲਦੀ ਹੈ, ਮਾਰਦੇ ਜਨਾ ਪਾਣੀ। ਹਾਂ ਹੋਰ ਤਾਂ ਜ਼ਿਆਦਾ ਦੀ ਗੱਲ ਨਹੀਂ, ਉਧਰ ਵੀ ਦੇਖਣਾ ਵੀ ਪਏ ਹੋਏ ਬਾਲਾ
ਜ਼ਿਆਦਾ ਖੋਲਾ ਕਰ ਦੇਣੇ ਮਰ ਹੈ।
ਤਾਂ ਤਾਂ ਪਟਾਕਾ ਪੈ ਜਾਣਾ। ਲੈ ਫੇਰ ਪਿਆ ਵਾ, ਦੇਖ ਲੈ ਇੱਧਰ।
ਇੱਧਰ ਨੂੰ ਕਿੱਧਰ ਨੂੰ ਮਾਰ ਦਿਓ,
ਇੱਧਰ ਸਾਰਾ ਸਾਫ਼ ਹੈ, ਬਸ ਆਹੀ ਫਰਕ ਹੈ ਤੁਹਾਡੇ 'ਚ।
ਆ ਲਓ ਯਾਰ,
ਜਿੱਥੇ ਗੰਦ ਆ ਉੱਥੇ ਪਾਣੀ ਮਾਰੋ ਬਸ।
ਹੁਣ ਇਹਦਾ ਕੀ ਕਰੀਏ?
ਇਹਨੂੰ ਪਿਆ ਰਹਿਣ ਦੇ, ਸੁੱਕ ਗਿਆ ਇਹ, ਜਦ ਸੁੱਕ ਵੀ ਜਾਣਾ।
ਉਹਦਾ ਟੋਕਰੀ 'ਚ ਪੈ ਜਾਣਾ ਤਾਂ।
ਚਲੋ ਠੀਕ ਆ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।